ਕੁਝ ਦਿਨ ਪਹਿਲਾਂ ਇੱਕ ਬਜ਼ੁਰਗ ਵੱਲੋਂ ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਕਾਵਾਂ ਵਾਲੀ ਪੱਤਨ ਦੇ ਨਾਮ ਤੇ ਮਸ਼ਹੂਰ ਪੁਲ ਤੇ ਦਰਿਆ ਨੂੰ ਪਾਰ ਕਰਨ ਸਮੇਂ ਕਿਸ਼ਤੀ ਨਾ ਮਿਲਣ ਕਾਰਨ ਖੁਦ ਤੈਰ ਕੇ ਦਰਿਆ ਨੂੰ ਪਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਉੱਥੇ ਮੌਜੂਦ ਐਨਡੀਆਰਐੱਫ ਦੀ ਟੀਮ ਵੱਲੋਂ ਉਸ ਨੂੰ ਬਾਹਰ ਕੱਢ ਲਿਆ ਗਿਆ ਸੀ। ਇਸ ਤੋਂ ਬਾਅਦ ਹੁਣ ਬਜ਼ੁਰਗ ਨੇ ਐਨਡੀਆਰਐੱਫ ਦੀਆਂ ਟੀਮਾਂ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਦੇ ਦਾਅਵਿਆਂ ਤੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਹਨ।
ਛਾਲ ਨਹੀਂ ਮਾਰੀ ਮੈਂ। ਮੇਰੇ ਕੋਲ ਅਸੀਂ ਮਿੰਨਤਾਂ ਕਰਦੇ ਰਹੇ 2 ਘੰਟੇ। ਇੱਕ ਲੇਡੀ ਹੈਗੀ ਤੇ ਇੱਕ ਮੈਂ ਸੀ। ਅਸੀਂ ਦੋਨੋਂ ਜਣੇ ਮਿੰਨਤਾਂ ਕਰ, ਉਹਨੇ ਕਿਹਾ ਵੀ ਮੈਂ ਇੱਕ ਨੰਬਰੋਂ ਸਮਾਨ ਲਿਆਵਣਾ ਆਪਦਾ, ਥੋੜਾ ਜਿਹਾ ਰਿਪੋਰਟ ਲਿਆਉਣੀ ਹੈ, ਮੇਰੀ ਲੜਕੀ ਬਿਮਾਰ ਹੈ। ਤੇ ਅਸੀਂ ਮਿੰਨਤਾਂ ਕਰਦੇ ਰਹੇ, ਸਾਨੂੰ ਆਂਹਦੇ ਨਹੀਂ ਲਿਜਾਣਾ। 2 ਘੰਟੇ ਅਸੀਂ ਮਿੰਨਤਾਂ ਕੀਤੀਆਂ ਨੇ, ਸਾਨੂੰ ਉਹਨਾਂ ਨਹੀਂ ਬੇੜੀ ਤੇ ਲਿਆਂਦਾ ਵਾਪਸ। ਤੇ ਅਸੀਂ ਫਿਰ, ਮੈਂ ਠੇਲ ਜਾਣਦਾ ਸੀ, ਉਹਨਾਂ ਦੇ ਕੋਲ ਹੀ ਮੈਂ ਕੱਪੜੇ ਬੰਨੇ ਨੇ ਸਿਰ ਤੇ, ਮੇਰੇ ਕੋਲ ਕੇਬਲ ਇੱਕ ਹੈਗੀ ਏ, ਇੱਕ ਤਾਰ ਹੈਗੀ ਏ ਤੇ ਆਪਣਾ ਬਲਬ ਹੈਗਾ। ਇਹ ਮੈਂ ਸਾਰਾ ਸਮਾਨ ਉਹਨਾਂ ਦੇ ਕੋਲ ਹੀ ਬੰਨਿਆ ਕਿ ਮੈਂ ਦਰਿਆ ਨੂੰ ਮੈਂ ਠੇਲ ਜਾਵਾਂਗਾ, ਮੈਂ ਠੇਲ ਕੇ ਮੈਂ ਲੰਘ ਜਾਵਾਂ, ਤੁਸੀਂ ਨਹੀਂ ਲੰਘਾਉਣਾ। ਮੇਰਾ ਇੱਕ ਫੱਟ ਹੈਗਾ ਸੀ, ਮੈਂ ਕਿਹਾ ਜੀ ਬੇੜੀ ਤੇ ਲੈ ਚੱਲੋ ਤਾਂ ਫੱਟ ਮੇਰਾ ਨਾ ਭਿੱਜੇਗਾ। ਜੇ ਮੈਨੂੰ ਮੈਂ ਭਿੱਜਣਾ ਹੀ ਪਿਆ ਹੈ, ਤੇ ਫਿਰ ਮੈਂ ਠੇਲ ਕੇ ਚਲਾ ਜਾਵਾਂਗਾ, ਮੈਂ ਤੁਹਾਡੀ ਬੇੜੀ ਤੇ ਨਹੀਂ ਤੁਸੀਂ ਲਿਜਾਂਦਾ। ਠੇਲ ਕੇ ਆਂਦਾ ਪਿਆ ਸੀ, ਮੈਂ ਕੰਢੇ ਤੇ ਲੱਗਣ ਲੱਗਾ ਨੇੜੇ, ਤੇ ਅੱਗੋਂ ਬੇੜੀ ਕੀਤੀ ਨੇ, ਬੇੜੀ ਭਜਾ ਕੇ ਫਿਰ ਲੋੜ ਪਈ ਏ ਤੇ ਮੈਂ ਥੋੜਾ ਜਿਹਾ ਥੱਲੇ ਲੁੜ੍ਹ ਗਿਆ। ਤੇ ਫਿਰ ਕਹਿੰਦੇ ਜੀ ਆਹ ਟਿਊਬ ਫੜ, ਮੈਂ ਟਿਊਬ ਨਹੀਂ ਫੜੀ। ਮੈਂ ਆਖਿਆ ਤੂੰ ਪਿੱਛੇ ਹਟ ਜਾ, ਉਹਦੀ ਮੇਰੇ ਹੱਥੇ ਬਾਂਹ ਆ ਗਈ। ਉਹਨੇ ਤਾਂ ਆਵਦੀ ਸਪੋਰਟ ਬਣਾਈ ਜੀ, ਅਸੀਂ ਡੁੱਬੇ ਨੂੰ ਕੱਢਿਆ ਹੈ। ਮੈਂ ਠਿੱਲ ਜਾਣਾ, 60 ਸਾਲ ਹੋ ਗਏ ਨੇ ਸਾਨੂੰ ਦਰਿਆ ਦੇ ਵਿੱਚ ਰਹਿੰਦਿਆਂ ਨੂੰ। ਕੋਈ ਇਹ ਤਾਂ ਹੈ ਨਹੀਂ ਵੀ ਮੈਂ ਅਣਜਾਣ ਮੈਂ ਛਾਲ ਮਾਰੀ, ਛਾਲ ਨਹੀਂ ਮੈਂ ਮਾਰੀ। ਮੈਂ ਉਹਨਾਂ ਦੇ ਕੋਲ ਹੀ, ਸਰਦਾਰ ਇੱਕ ਪੁਲਿਸ ਵਾਲਾ ਖੜਾ ਸੀ, ਥਾਣੇਦਾਰ ਆਂਹਦਾ ਕੀ ਕਰੂੰ? ਮੈਂ ਕਿਹਾ ਮੈਂ ਠੇਲ ਕੇ ਚਲਾ ਜਾਵਾਂਗਾ। ਉਹਨੇ ਵੀ ਨਹੀਂ ਰੋਕਿਆ। ਫਿਰ ਉਹਨਾਂ ਕਿਹਾ ਤੈਨੂੰ ਬੇੜੀ ਤੇ ਮੈਂ ਨਹੀਂ ਚੜਾਉਣਾ। ਉਹ ਕਹਿੰਦੇ ਨੇ ਅਸੀਂ ਲੈ ਆਣੇ ਤੇ ਲਿਜਾਂਦਾ, ਅਸੀਂ ਨਹੀਂ ਲਿਜਾਣਾ ਵਾਪਸੀ। ਮੈਂ ਇਹਨਾਂ ਨੂੰ ਮਜਬੂਰੀ ਬੜੀ ਕੀਤੀ ਵੀ ਮੇਰਾ ਫੱਟ ਭਿੱਜ ਜਾਏਗਾ ਤੇ ਮੈਂ ਜਾਣਾ ਜ਼ਰੂਰੀ ਹੈ। ਮੈਂ ਦਵਾਈ ਲੈਣ ਆਇਆ ਤੇ ਦਵਾਈ ਮੈਂ ਲੈ ਕੇ ਤੇ ਜਾਣਾ ਘਰੇ ਵਾਪਸ।
ਉਸ ਦਿਨ ਦਵਾਈ ਲੈਣ ਗਏ ਸੀ?
ਹਾਂਜੀ, ਦਵਾਈ ਲੈਣ ਗਿਆ ਸੀ ਮੈਂ। ਅੱਜ ਵੀ ਮੈਂ ਬੇੜੀ ਤੇ ਬੈਠਾ, ਬੇੜੀ ਤੇ ਮੈਨੂੰ ਉਤਾਰ ਦਿੱਤਾ ਨਾ ਕਿ ਤੈਨੂੰ ਨਹੀਂ ਲਿਜਾਣਾ। ਮੈਂ ਨਹੀਂ ਲਿਜਾਣਾ। ਤਾਂ ਕੀ ਗੱਲ ਹੈ? ਆਂਹਦਾ ਤੂੰ ਛਾਲ ਮਾਰ ਦੇਣਾ ਦਰਿਆ ਵਿੱਚ। ਮੈਂ ਕਿਹਾ ਨਹੀਂ ਮੈਂ ਛਾਲ ਮਾਰਦਾ, ਫਿਰ ਵੀ ਨਹੀਂ ਲੈ ਗਏ। ਤੇ ਮੈਂ ਜਾਣਾ ਸੀ ਜੀ ਫਾਜ਼ਿਲਕਾ, ਉੱਥੇ ਮੇਰੀ ਦਵਾਈ ਚੱਲਦੀ ਪਈ ਜਿਹੜੀ ਰਿਪੋਰਟ ਵਾਲੀ, ਉਹ ਦਵਾਈ ਉੱਥੋਂ ਮਿਲਦੀ ਫਾਜ਼ਿਲਕਾ ਚ, ਇੱਥੇ ਡਾਕਟਰਾਂ ਕੋਲ ਨਹੀਂ ਹੈਗੀ।
ਇੱਥੇ ਡਾਕਟਰ ਆਉਂਦੇ, ਤੁਸੀਂ ਮੰਗ ਕੀਤੀ ਉਹਨਾਂ
ਹਾਂ, ਮੰਗ ਕੀਤੀ, ਕਹਿੰਦੇ ਸਾਡੇ ਕੋਲ ਨਹੀਂ ਹੈਗੀ।
ਕਾਹਦੀ ਦਵਾਈ ਚੱਲ ਰਹੀ?
ਦਵਾਈ ਮੇਰੀ ਹਾਰਟ ਅਟੈਕ ਦੀ ਤੇ ਸੀਨੇ ਤੇ ਦਰਦ ਹੁੰਦਾ ਹੈ, ਸਾਹ ਚੜ੍ਹਦਾ ਹੈ।
ਤੁਸੀਂ ਇਹਨਾਂ ਨੂੰ ਕਹਿ ਦਿੰਦੇ ਵੀ ਤੁਸੀਂ ਦਵਾਈ ਦਾ ਜਾਂ ਤਾਂ ਪ੍ਰਬੰਧ ਕਰਵਾ ਦਿਓ ਜੇ ਨਹੀਂ ਲੈ ਕੇ ਜਾਣਾ ਤਾਂ।
ਹਾਂ।
ਤੁਸੀਂ ਕਿਹਾ ਨਹੀਂ ਇਹ ਗੱਲ ਇਹਨਾਂ ਨੂੰ?
ਨਹੀਂ, ਇੰਨੀ ਗੱਲ ਨਹੀਂ ਮੈਂ ਕਹੀ। ਕੋਈ ਸੇਵਾ ਨਹੀਂ, ਕੁਛ ਨਹੀਂ ਕਰ ਰਿਹਾ। ਆਪ ਹੀ 8-10 ਜਣੇ ਆਪ ਹੀ ਬੈਠੇ ਹੁੰਦੇ ਨੇ, ਇੱਕ ਬੰਦਾ ਬਹੋ ਜੀ, ਦੋ ਬਹੋ ਜੀ। ਇੱਥੇ ਹੁਣ ਚਾਰ ਬੰਦਿਆਂ ਨੂੰ ਲੋੜ ਹੈਗੀ ਕਾ ਬਾਹਰ ਜਾ ਆਪਣੇ ਕੋਈ ਸ਼ਹਿਰ ਜਾਣ ਦੀ ਜਾਂ ਕੋਈ ਚੀਜ਼ ਲੈਣ ਦੀ, ਜੇ ਕੋਈ ਕੰਮ ਲੱਗਾ ਵਾ ਜਾਂ ਕਿਸੇ ਤਰ੍ਹਾਂ, ਉਹਨਾਂ ਕਹਿੰਦੇ ਨਹੀਂ ਅਸੀਂ ਲਿਜਾਣਾ।
ਕੋਈ ਕੰਮ
ਇਹ ਕੀ ਵਜ੍ਹਾ ਵੀ? ਜੇ ਸਹਾਇਤਾ ਕਰਨੀ ਤੇ ਚੱਜ ਨਾਲ ਕਰੋ ਸਹਾਇਤਾ, ਨਹੀਂ ਤੇ ਫਿਰ ਅੱਜ ਲੈ ਜਾਓ ਬੇੜੀਆਂ। ਚਾਰ ਪੰਜ ਪੈਕਟ ਹੈਗੇ ਆ ਪੇਟੀਆਂ ਆਪਣੇ ਦੀਆਂ, ਪਾਣੀ ਦੀਆਂ ਬੋਤਲਾਂ।
ਆਪ ਕਿੰਨੇ ਕੁ ਜਣੇ ਬੈਠੇ?
ਆਪ ਛੇ ਜਣੇ ਹੈਗੇ ਆ। ਰਾਸ਼ਨ ਨਾਲ ਜ਼ਿਆਦਾ ਆਪ ਹੁੰਦੇ ਨੇ ਵਿੱਚ। ਇੱਕ ਲਾਈਟ ਵੀ ਕੱਟੀ ਜਾ ਰਹੀ ਹੈ ਤਾਂ ਇਹਨਾਂ ਬਦਲੇ ਅਸੀਂ ਸਾਰਾ ਦਿਨ ਭੜਾਸ ਵਿੱਚ ਤੇ ਧੁੱਪ 'ਚ ਮਰੀਦਾ।
ਤੇ ਲਾਈਟ ਕਿੰਨੇ ਦਿਨਾਂ ਤੋਂ ਕੱਟੀ ਜਾ ਰਹੀ ਹੈ?
ਇਹ ਲਾਈਟ ਅੱਜ 10-12 ਦਿਨ ਹੋ ਗਏ। ਬੜਾ ਕਾਫੀ ਔਖਾ ਕੰਮ ਹੈ। ਇਹ 7 ਵਜੇ ਤੋਂ ਲੈ ਤੇ ਰਾਤੀ 8 ਵਜੇ ਤੱਕ ਕੱਟ ਹੁੰਦਾ ਹੈ।
ਤੇ ਇਹਨਾਂ ਐਨਡੀਆਰਐਫ ਦੀ ਟੀਮਾਂ ਕਰਕੇ ਲੱਗਿਆ?
ਆ ਇਹਨਾਂ ਦੀ ਆ ਕਰੰਟ ਦਾ ਕਿ ਸਾਨੂੰ ਐਵੇਂ ਝੂਠ ਬੋਲਦੇ ਨੇ ਜੀ, ਸਾਡਾ ਬੰਦੇ ਨੂੰ ਕਰੰਟ ਲੱਗਿਆ ਹੈ। ਐ ਨਹੀਂ ਇਹੋ ਜਿਹੀ ਗੱਲ। ਤਾਰਾਂ ਉੱਚੀਆਂ ਖੜੀਆਂ ਨੇ, ਕਿੱਥੇ 8 ਫੁੱਟ 9 ਫੁੱਟ ਉੱਚੀਆਂ ਖੜੀਆਂ ਨੇ ਤਾਰਾਂ, ਕਿੱਥੇ ਇਹਨਾਂ ਨੂੰ ਕਰੰਟ ਲੱਗ ਗਿਆ ਜੀ।